ਇਲੈਕਸ਼ਨ ਚੱਲ ਰਹੀ ਹੈ ਇਸ ਟਾਈਮ ਦਿੱਲੀ ਦੇ ਵਿੱਚ, ਤੇ ਦਿਨ ਵੀ ਥੋੜ੍ਹੇ ਰਹਿ ਗਏ ਤੁਹਾਡੇ ਤੇ ਇੱਥੇ, ਸਾਡੇ ਤੇ ਜਨਵਰੀ 31 ਤੇ ਤੁਹਾਡੇ ਮੈਨੂੰ ਲੱਗਦਾ ਫਰਵਰੀ 1 ਚੜ੍ਹ ਗਿਆ, 5 ਨੂੰ ਚੋਣਾਂ ਜੀ। ਤੇ ਦਿੱਲੀ ਚੋਣਾਂ ਤੋਂ 5 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ 7 ਵਿਧਾਇਕਾਂ ਨੇ ਅਸਤੀਫਾ ਦੇ ਦਿੱਤਾ ਜੀ। ਮੈਨੂੰ ਲੱਗਦਾ ਇਹ ਉਹ ਵਿਧਾਇਕ ਹੋਣੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜੀ।
ਬਿਲਕੁਲ ਜੀ, ਸੱਤ, ਇੱਕ ਅਖਬਾਰ ਦੀ ਖਬਰ ਇਹ ਵੀ ਆ ਗਈ ਵੀ ਇੱਕ ਹੋਰ ਆ ਗਿਆ, ਅੱਠ ਹੋ ਗਏ।
ਜੀ।
ਵੈਸੇ ਸੱਤਾਂ ਦੀ ਤਾਂ ਜਿਹੜੀ ਹੈਗੀ ਆ ਬਕਾਇਦਾ ਉਹਨਾਂ ਦੇ ਜਿਹੜੇ ਅਸਤੀਫੇ ਦਿੱਤੇ, ਉਹਨਾਂ ਦੀਆਂ ਕਾਪੀਆਂ ਵੀ ਆ ਗਈਆਂ, ਉਹਨਾਂ ਦੀ ਲਿਸਟ ਵੀ ਆ ਗਈ।
ਜੀ।
ਆਮ ਤੌਰ ਤੇ ਚੰਦੀ ਸਾਹਿਬ ਆਪਾਂ ਦੇਖਿਆ ਕਿ ਜਦੋਂ ਇਲੈਕਸ਼ਨ ਦੇ ਦਿਨ ਹੁੰਦੇ ਹੈ, ਟਿਕਟਾਂ ਦੇ ਦੌਰ ਦੇ ਵਿੱਚ ਟਿਕਟਾਂ ਕੁਝ ਕੱਟੀਆਂ ਜਾਂਦੀਆਂ, ਕੁਝ ਦਿੱਤੀਆਂ ਜਾਂਦੀਆਂ, ਕੁਝ ਨਵੇਂ ਬੰਦੇ ਆ ਜਾਂਦੇ ਆ, ਕੁਝ ਉਹਨਾਂ ਨੂੰ ਐਡਜਸਟ ਕੀਤਾ ਜਾਂਦਾ, ਪੁਰਾਣਿਆਂ ਨੂੰ ਲਾਂਭੇ ਕੀਤਾ ਜਾਂਦਾ ਹੈ।
ਜੀ ਜੀ।
ਔਰ ਟਿਕਟਾਂ ਦੇਣ ਵੇਲੇ ਇਹ ਨਹੀਂ ਦੇਖਿਆ ਜਾਂਦਾ ਕਿ ਕਿਸੇ ਵਿਅਕਤੀ ਦੀ ਕਿਸੇ ਪਾਰਟੀ ਪ੍ਰਤੀ ਸੇਵਾ ਕੀ ਹੈ
ਜੀ।
ਲੋਕਾਂ ਪ੍ਰਤੀ ਉਹਦੀ ਜਿਹੜੀ ਹੈਗੀ ਹੈ ਜਵਾਬਦੇਹੀ ਕਿਹੋ ਜਿਹੀ ਰਹੀ ਹੈ, ਕੀ ਉਹ ਲੋਕਾਂ ਨੂੰ ਉਹਨੇ ਰਿਸਪੌਂਡ ਕੀਤਾ ਜਿਨ੍ਹਾਂ ਨੇ ਉਹਨੂੰ ਚੁਣ ਕੇ ਭੇਜਿਆ ਸੀ।
ਜੀ।
ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ, ਬਸ ਇੱਕੋ ਚੀਜ਼ ਦੇਖੀ ਜਾਂਦੀ ਹੈ ਜੀ, ਵਿਨੇਬਿਲਟੀ, ਕਿ ਜੇ ਜਿੱਤ ਸਕਦਾ ਤਾਂ ਇਹਨੂੰ ਟਿਕਟ ਦੇ ਦਿਓ।
ਜੀ ਜੀ।
ਔਰ ਅੱਜ ਕੱਲ੍ਹ ਤਾਂ ਟਿਕਟਾਂ ਇਸ ਗੱਲ ਨਾਲ ਵੀ ਦਿੱਤੀਆਂ ਜਾਂਦੀਆਂ ਕਿ ਕਿਹੜੇ ਵਿਧਾਨ ਸਭਾ ਹਲਕੇ ਜਾਂ ਲੋਕ ਸਭਾ ਹਲਕੇ 'ਚ ਕਿਹੜੇ ਭਾਈਚਾਰੇ ਦੀ ਬਹੁਤਾਤ ਹੈ।
ਬਿਲਕੁਲ ਜੀ।
ਜਿਸ ਭਾਈਚਾਰੇ ਦੀ ਬਹੁਤਾਤ ਹੁੰਦੀ ਹੈ, ਜੇ ਉੱਥੇ ਹਿੰਦੂ ਭਾਈਚਾਰੇ ਦੀ ਬਹੁਤਾਤ ਹੈ ਤਾਂ ਹਿੰਦੂ ਕੈਂਡੀਡੇਟ, ਜੇ ਮੁਸਲਿਮ ਭਾਈਚਾਰੇ ਦੀ ਬਹੁਤਾਤ ਹੈ ਤਾਂ ਮੁਸਲਿਮ ਕੈਂਡੀਡੇਟ ਜੇ ਫਿਰ ਦਲਿਤ ਭਾਈਚਾਰੇ ਦੇ ਵਿੱਚੋਂ ਦਲਿਤਾਂ ਦੀਆਂ ਅੱਗੇ ਵੀ ਜਿਹੜੀਆਂ ਫਿਰ ਸਬ ਕਲਾਸਾਂ ਆ ਗਈਆਂ, ਉਹਦੇ ਮੁਤਾਬਕ ਐਂ ਉਹ ਟਿਕਟਾਂ ਦਿੱਤੀਆਂ ਜਾਂਦੀਆਂ।
ਜੀ। ਬਿਲਕੁਲ ਜੀ।
ਤੇ ਫਿਰ ਉਹ ਟੁੱਟ ਭੱਜ ਵੀ ਹੁੰਦੀ ਹੈ, ਭੱਜ ਨੱਠ ਵੀ ਹੁੰਦੀ ਹੈ, ਕੋਈ ਇਧਰੋਂ ਆ ਗਿਆ, ਕੋਈ ਉਧਰੋਂ ਉੱਠ ਗਿਆ, ਆਇਆ ਰਾਮ ਗਿਆ ਰਾਮ, ਇਹ ਚੱਲਦਾ ਰਹਿੰਦਾ ਹੈ।
ਜੀ ਜੀ।
ਹੁਣ ਆਇਆ ਗਿਆ ਰਾਮ ਤੇ ਗਿਆ ਰਾਮ ਵਾਲੀ ਕਹਾਣੀ ਹੈ ਜਿਹੜੀ, ਇਹ ਬੜੀ ਪੁਰਾਣੀ ਹੈ ਕਿ ਜਦੋਂ ਹਰਿਆਣਾ ਨਵਾਂ ਨਵਾਂ ਬਣਿਆ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਤਿੰਨ ਲਾਲ ਹੁੰਦੇ ਸੀ ਹਰਿਆਣੇ ਦੇ ਲੀਡਰ, ਚੌਧਰੀ ਦੇਵੀ ਲਾਲ, ਚੌਧਰੀ ਬੰਸੀ ਲਾਲ, ਚੌਧਰੀ ਭਜਨ ਲਾਲ।
ਜੀ। ਜੀ ਜੀ।
ਇਹਨਾਂ ਦੀ ਆਪਸ ਵਿੱਚ ਕਸ਼ਮਕਸ਼ ਚੱਲਦੀ ਰਹਿੰਦੀ ਤੇ ਇੱਕ ਵਾਰੀ ਇਲੈਕਸ਼ਨ ਹੋ ਗਈ ਤੇ ਇਲੈਕਸ਼ਨ ਦੇ ਮਾਮਲੇ 'ਚ ਜਦੋਂ ਬਰਾਬਰ ਜੇ ਆ ਗਈਆਂ ਤੇ ਉਹਨਾਂ ਨੇ ਜੀ ਇੱਕ ਕੈਂਡੀਡੇਟ, ਇੱਕ ਐਮਐਲਏ ਜਿੱਤ ਗਿਆ ਜਿਹਦਾ ਨਾਮ ਸੀ ਆਇਆ ਰਾਮ।
ਜੀ।
ਉਹ ਆਇਆ ਰਾਮ ਸਵੇਰੇ ਤਾਂ ਇੱਕ ਪਾਰਟੀ ਨਾਲ ਸੀ, ਦੁਪਹਿਰ ਨੂੰ ਪਤਾ ਲੱਗਿਆ ਬ੍ਰੇਕਫਾਸਟ ਕਰਨ ਤੋਂ ਬਾਅਦ ਵੀ ਉਹ ਲੰਚ ਦੂਜੀ ਪਾਰਟੀ ਨਾਲ ਕਰੀ ਜਾਂਦਾ ਹੈ।
ਬਿਲਕੁਲ ਜੀ।
ਉਹ ਕਹਿੰਦੇ ਜੀ ਆਇਆ ਰਾਮ, ਕਹਿੰਦੇ ਜੀ ਉਧਰ ਨੂੰ ਗਿਆ ਉਹ ਤਾਂ ਉੱਥੇ ਲੰਚ ਕਰੀ ਜਾਂਦਾ।
ਜੀ।
ਕਹਿੰਦੇ ਟਰਾਈ ਕਰੋ, ਦੁਬਾਰਾ ਲੈ ਆਓ। ਤੇ ਉਹਨਾਂ ਨੇ ਜੀ ਫਿਰ ਉੱਥੇ ਟਰਾਈ ਕੀਤੀ ਤੇ ਸ਼ਾਮ ਨੂੰ ਉਹ ਫਿਰ ਪਹਿਲੀ ਪਾਰਟੀ 'ਚ ਆ ਗਿਆ।
ਜੀ ਜੀ।
ਜਿਹੜੇ ਬੰਦੇ ਕੋਲੇ ਲੰਚ ਕਰਕੇ ਆਇਆ ਸੀ ਉਹ ਕਹਿੰਦਾ ਵੀ ਆਇਆ ਰਾਮ ਕਿੱਧਰ ਗਿਆ? ਉਹ ਕਹਿੰਦੇ ਜੀ ਨਾਮ ਬਦਲ ਦਿਓ, ਤਾਂ ਹੁਣ ਗਿਆ ਰਾਮ ਹੋ ਗਿਆ, ਆਪਣੇ 'ਚ ਨਹੀਂ ਰਿਹਾ।
ਜੀ ਜੀ।
ਠੀਕ ਹੈ ਨਾ? ਉਹ ਆਇਆ ਰਾਮ ਗਿਆ ਰਾਮ ਵਾਲੀ ਖੇਡ ਭਾਰਤ ਦੇ ਵਿੱਚ ਕੋਈ ਨਵੀਂ ਨਹੀਂ, ਬਹੁਤ ਪੁਰਾਣੀ ਖੇਡ ਹੈ ਤੇ ਇਹ ਚੱਲਦੀ ਰਹੀ ਹੈ, ਚੱਲਦੀ ਰਹਿਣੀ ਹੈ।
ਬਿਲਕੁਲ ਜੀ।
ਪਰ ਸਵਾਲ ਇਹ ਹੁੰਦਾ ਕਿ ਸਮਾਂ ਹੁੰਦਾ ਕੀ ਹੈ।
ਹੂੰ ਹੂੰ।
ਆਮ ਆਦਮੀ ਪਾਰਟੀ ਨੇ ਟਿਕਟਾਂ ਦਿੱਤੀਆਂ, ਟਿਕਟਾਂ ਇਹਨਾਂ ਨੇ ਐਤਕੀ ਪਿਛਲੀ ਵਾਰ ਦੇਖੋ, ਜੋ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਚੋਣ ਲੜੀ ਹੈ ਦਿੱਲੀ ਦੇ ਵਿੱਚ, ਚੰਦੀ ਸਾਹਿਬ, ਉਦੋਂ ਇਹਨਾਂ ਨੂੰ ਮਿਲੀਆਂ ਸੀ 28 ਸੀਟਾਂ।
ਹੂੰ ਹੂੰ। ਜੀ।
ਔਰ ਇਹਨਾਂ ਨੇ ਕਾਂਗਰਸ ਪਾਰਟੀ ਦੀ ਮਦਦ ਦੇ ਨਾਲ ਆਪਣੀ ਸਰਕਾਰ ਚਲਾਈ ਸੀ 49 ਦਿਨ, ਤੇ 49 ਦਿਨਾਂ ਬਾਅਦ ਕਹਿੰਦੇ ਜੀ ਸਾਨੂੰ ਵੀ ਤੁਹਾਡੀ ਮਦਦ ਚਾਹੀਦੀ, ਤੁਹਾਡੀ ਹਮਾਇਤ ਨਹੀਂ ਚਾਹੀਦੀ, ਅਸੀਂ ਚੱਲੇ ਆ।
ਬਿਲਕੁਲ ਜੀ।
ਇਹਦੇ ਪਿੱਛੇ ਇੱਕ ਬੜੀ ਵੱਡੀ ਖੇਡ ਸੀਗੀ ਕਿ ਜਿਹੜੀ ਹੈਗੀ ਹੈ ਕਾਂਗਰਸ ਮੁਕਤ ਭਾਰਤ ਕਰਨਾ ਹੈ, ਭਾਰਤ ਨੂੰ ਕਾਂਗਰਸ ਤੋਂ ਮੁਕਤ ਕਰਨਾ ਹੈ।
ਜੀ ਜੀ।
ਪਲੈਨਿੰਗ ਸੀ ਕਿ ਇਹ ਭਾਰਤੀ ਜਨਤਾ ਪਾਰਟੀ ਕਾਂਗਰਸ ਪਾਰਟੀ ਦੇ ਵੋਟ ਬੈਂਕ ਨੂੰ ਉਵੇਂ ਨਹੀਂ ਸੰਨ੍ਹ ਲਾ ਸਕਦੀ। ਜੇ ਕੋਈ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਬਣਾਈ ਜਾਵੇ ਕਾਂਗਰਸ ਵਰਗੀ, ਜਿਹੜੀ ਉਹਦੇ ਵੋਟ ਬੈਂਕ ਨੂੰ ਸੰਨ੍ਹ ਲਵੇ।
ਬਿਲਕੁਲ ਜੀ।
ਤੇ ਫਿਰ ਆਰਐਸਐਸ ਦਾ ਜਿਹੜਾ ਥਿੰਕ ਟੈਂਕ ਹੈ, ਉਹਨਾਂ ਨੇ ਬਹੁਤ ਪਲੈਨਿੰਗ ਦੇ ਨਾਲ ਪਹਿਲਾਂ ਇੱਕ ਅੰਦੋਲਨ ਚਲਵਾਇਆ, ਜਿਹਨੂੰ ਆਪਾਂ ਅੰਨਾ ਹਜ਼ਾਰੇ ਵਾਲਾ ਅੰਦੋਲਨ ਕਹਿ ਦਿੰਦੇ ਆ। ਕਿੱਥੇ ਅੱਜ ਅੰਨਾ ਹਜ਼ਾਰੇ? ਉਹਨੂੰ ਕੋਈ ਪੁੱਛਦਾ ਹੀ ਨਹੀਂ।
ਬਿਲਕੁਲ ਜੀ।
ਉਸ ਬੰਦੇ ਨੂੰ ਲਿਆਂਦਾ ਗਿਆ, ਲਿਆ ਕੇ ਇੱਕ ਪਹਿਲਾਂ ਹਾਈਪ ਕ੍ਰੀਏਟ ਕੀਤੀ ਗਈ ਵੀ ਭਾਰਤ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਹੈ ਜੀ। ਕੋਈ ਸ਼ੱਕ ਨਹੀਂ, ਭ੍ਰਿਸ਼ਟਾਚਾਰ ਉਦੋਂ ਵੀ ਸੀ, ਭ੍ਰਿਸ਼ਟਾਚਾਰ ਅੱਜ ਵੀ ਹੈ, ਤੇ ਭ੍ਰਿਸ਼ਟਾਚਾਰ ਛੇਤੀ ਕੀਤੇ ਮੁੱਕਣ ਦੀਆਂ ਸੰਭਾਵਨਾਵਾਂ ਵੀ ਨਹੀਂ।
ਜੀ।
ਅੰਦੋਲਨ ਖੜਾ ਕਰਤਾ ਔਰ ਹੈਰਾਨੀ ਇਸ ਗੱਲ ਦੀ ਹੋਈ ਚੰਦੀ ਸਾਹਿਬ ਕਿ ਵੱਡੇ ਵੱਡੇ ਜਿਹੜੇ ਬੰਦੇ ਸੀ ਨਾ ਆਪਣੇ ਆਪ ਨੂੰ ਸੈਕੂਲਰ ਕਹਾਉਣ ਵਾਲੇ, ਬੁੱਧੀ ਉਹਨਾਂ ਦੀ ਵੀ ਗੇੜੇ ਖਾ ਗਈ।
ਜੀ ਜੀ।
ਉਹ ਵੀ ਜਾ ਕੇ ਜਿਹੜੇ ਹੈਗੇ ਆ ਉਹ ਫੜ ਫੜ ਕੇ ਝੰਡੇ ਉਹ ਵੀ ਲੱਗੇ ਕਰਨ। ਮਿਸਾਲ ਦੇ ਤੌਰ ਤੇ ਮੈਂ ਹੁਣ ਤੁਹਾਨੂੰ ਇੱਥੇ ਦੱਸਦਾ, ਤੁਸੀਂ ਉਹ ਯਾਦ ਕਰੋ ਮੰਜ਼ਰ, ਜਦੋਂ ਅੰਨਾ ਹਜ਼ਾਰੇ ਬੈਠਾ ਸੀ ਆਪਣੇ ਜੰਤਰ ਮੰਤਰ ਤੇ।
ਬਿਲਕੁਲ ਜੀ।
ਇੱਕ ਪਾਸੇ ਕਿਰਨ ਬੇਦੀ ਸੀ, ਉਹਦੇ ਹੱਥ ਵਿੱਚ ਤਿਰੰਗਾ ਫੜਿਆ ਸੀ, ਉਹ ਜੋ ਲਹਿਰਾ ਰਹੀ ਸੀ ਤਿਰੰਗਾ। ਦੂਜੇ ਪਾਸੇ ਜਨਰਲ ਬੀਕੇ ਸਿੰਘ ਸੀ, ਉਹਦੇ ਹੱਥ ਤਿਰੰਗਾ ਫੜਿਆ, ਉਹ ਲਹਿਰਾ ਰਿਹਾ ਹੈ।
ਬਿਲਕੁਲ ਜੀ।
ਨਾਲ ਜਿਹੜੀ ਲਾਈਨ ਬੰਨ੍ਹੀ ਸੀ ਉਹਦੇ 'ਚ ਕਿਤੇ ਸੀਤਾਰਾਮ ਕੇਸਰੀ ਖੜਾ ਹੈ, ਕਿਤੇ ਕੋਈ ਹੋਰ ਖੜਾ, ਮਤਲਬ ਕਾਮਰੇਡ ਵੀ ਜਿਹੜੇ ਆਪਣੇ ਆਪ ਨੂੰ ਸਮਾਜ ਵਿਗਿਆਨੀ ਕਹਿੰਦੇ ਆ, ਉਹ ਵੀ ਇਹੋ ਜਿਹੇ, ਮਤਲਬ ਜਿਹੜਾ ਉਹਨਾਂ ਨੇ ਆਪਣਾ ਕੀ ਕਹਾਂਗੇ ਆਪਾਂ, ਤੰਦੂਆ ਜਾਲ ਬਲਿਆ ਸੀ ਆਰਐਸਐਸ ਵਾਲੇ ਨੇ, ਉਹਦੇ 'ਚ ਫਸ ਗਏ ਸਾਰੇ।
ਬਿਲਕੁਲ ਜੀ।
ਮੁਲਕ ਦੇ ਵਿੱਚ ਐਡਾ ਵੱਡਾ ਅੰਦੋਲਨ ਚੱਲਿਆ, ਕਹਿੰਦੇ ਜੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ, ਸਾਡੀ ਡਿਮਾਂਡ ਹੈ ਕਿ ਇੱਥੇ ਲੋਕਪਾਲ ਬਣਾਇਆ ਜਾਵੇ।
ਜੀ।
ਰਾਤ ਨੂੰ ਪਾਰਲੀਮੈਂਟ ਜੁੜਦੀ ਹੈ, ਲੋਕਪਾਲ ਬਣਦਾ ਹੈ। ਲੋਕਪਾਲ ਬਣਦਾ, ਲਾਗੂ ਤਾਂ ਅੱਜ ਤੱਕ ਨਹੀਂ ਹੋਇਆ, ਉਹ ਲਾਗੂ ਉਹ ਕਾਨੂੰਨ ਜ਼ਰੂਰ ਬਣ ਗਿਆ।
ਜੀ ਜੀ।
ਤੇ ਫਿਰ ਉਹਦੇ ਵਿੱਚੋਂ ਇੱਕ ਪਾਰਟੀ ਨਿਕਲਦੀ ਹੈ ਤੇ ਉਸ ਪਾਰਟੀ ਦਾ ਲੀਡਰ ਬਣਾ ਲਿਆ ਜੀ ਅਰਵਿੰਦ ਕੇਜਰੀਵਾਲ ਨੂੰ। ਤੇ ਕੇਜਰੀਵਾਲ ਦੇ ਜਿਹੜੇ ਨਾਲ ਲੋਕ ਲੱਗੇ, ਤੁਸੀਂ ਦੇਖੋ ਵੀ ਕਿੱਡੇ ਕਿੱਡੇ ਬੰਦੇ ਸੀ, ਪ੍ਰੋਫੈਸਰ ਆਨੰਦ ਕੁਮਾਰ, ਐਡਮਿਰਲ ਰਾਮਦਾਸ, ਪ੍ਰਸ਼ਾਂਤ ਭੂਸ਼ਣ, ਸ਼ਾਂਤੀ ਭੂਸ਼ਣ, ਜੋਗਿੰਦਰ ਯਾਦਵ, ਡਾਕਟਰ ਧਰਮਵੀਰ ਗਾਂਧੀ, ਭਾਈ ਬਲਦੀਪ ਸਿੰਘ, ਡਾਕਟਰ ਦਲਜੀਤ, ਪਤਾ ਹੀ ਨਹੀਂ, ਮਤਲਬ ਤੁਸੀਂ ਦੇਖੋ ਕਿੰਨੀਆਂ ਕਿੰਨੀਆਂ ਸ਼ਖਸੀਅਤਾਂ।
ਬਿਲਕੁਲ। ਜੀ। ਜੀ।
ਇਹ ਸਾਰੇ ਦੇ ਸਾਰੇ ਟਪਲਾ ਖਾ ਗਏ। ਮਤਲਬ ਇਹਨਾਂ ਨੂੰ ਸਾਰਾ ਉਹਨਾਂ ਨੇ, ਆਰਐਸਐਸ ਨੇ ਇਹ ਜਿਹੇ ਆਪਣੇ ਉਹਦੇ ਚ ਲਪੇਟਿਆ ਕਲਾਵੇ ਦੇ ਵਿੱਚ ਕਿ ਜਿਹੜੀ ਪਾਰਟੀ ਜਿਹੜੀ ਹੈ, ਜਿਹੜੀ ਪਾਰਟੀ ਨੂੰ ਭਾਰਤੀ ਜਨਤਾ ਪਾਰਟੀ ਨੇ ਪੂਰਾ ਜ਼ੋਰ ਲਾਇਆ ਸੀ ਕਿ ਅਸੀਂ ਇਹਨੂੰ ਨਿਖੇੜ ਦਿਆਂਗੇ ਲੋਕਾਂ 'ਚ, ਤੇ ਦਿੱਲੀ 'ਚ ਉਹਦਾ ਤਲਾ ਮਲਾ ਪੱਟਿਆ ਗਿਆ।
ਜੀ।
ਸਰਕਾਰ ਬਣਾ ਲਈ, 49 ਦਿਨਾਂ ਦੇ ਵਿੱਚ ਥੋੜੀ ਜਿਹੀ ਪਰਫਾਰਮੈਂਸ ਦਿਖਾਈ ਜੀ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ, ਜੋ ਕਰ ਦਿਆਂਗੇ, ਵਾਹ ਕਰ ਦਿਆਂਗੇ।
ਔਰ ਉਹ ਤੋਂ ਬਾਅਦ ਉਹ ਸਰਕਾਰ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਕੇ ਸਰਕਾਰ ਚਲਵਾ ਲਈ ਤੇ ਦੁਬਾਰਾ ਫਿਰ ਬਹੁਮਤ ਹਾਸਲ ਕਰ ਲਿਆ। ਉਦੋਂ ਤੋਂ ਲੈ ਕੇ ਕੇਜਰੀਵਾਲ ਚੜ੍ਹਾਈ ਤੇ ਤੁਰਿਆ ਆਉਂਦਾ ਹੈ। ਕਦੇ ਵੀ ਐਡੀ ਵੱਡੀ ਚੁਣੌਤੀ ਨਹੀਂ ਸੀ ਮਿਲੀ ਜਿਹੜੀ ਇਸ ਵੇਲੇ ਦੀ ਚੁਣੌਤੀ ਹੈ। ਆਪਾਂ ਇਹ ਪ੍ਰਿਡਿਕਟ ਨਹੀਂ ਕਰ ਸਕਦੇ ਕਿ ਉੱਥੇ ਜਿੱਤੂ ਕੌਣ ਤੇ ਹਾਰੂ ਕੌਣ, ਲੇਕਿਨ ਇਹ ਪ੍ਰਿਡਿਕਟ ਜ਼ਰੂਰ ਕਰ ਸਕਦੇ ਹਾਂ ਕਿ ਕੇਜਰੀਵਾਲ ਵਾਸਤੇ ਜਿੱਡੀ ਚੁਣੌਤੀ ਹੋਣਾ ਇਹ ਤੋਂ ਪਹਿਲਾਂ ਕਦੇ ਵੀ ਨਹੀਂ ਸੀ। ਔਰ ਜੋ ਰਿਪੋਰਟਾਂ ਦਿੱਲੀ ਤੋਂ ਆ ਰਹੀਆਂ, ਉਹਦੇ ਮੁਤਾਬਕ ਕੇਜਰੀਵਾਲ ਆਪਣੀ ਸੀਟ ਜਿਹੜੀ ਨਵੀਂ ਦਿੱਲੀ ਵਾਲੀ ਆ, ਉੱਥੇ ਪੂਰੀ ਤਰ੍ਹਾਂ ਘਿਰਿਆ ਹੋਇਆ ਹੈ। ਦੋ ਸਾਬਕਾ ਮੁੱਖ ਮੰਤਰੀ ਦੇ ਮੁੰਡੇ ਦੇ ਮੁਕਾਬਲੇ ਤੇ ਖੜਾ ਹੋਏ। ਭਾਰਤੀ ਜਨਤਾ ਪਾਰਟੀ ਨੇ ਸਾਹਿਬ ਸਿੰਘ ਵਰਮੇ ਦਾ ਮੁੰਡਾ ਪ੍ਰਵੇਸ਼ ਵਰਮਾ ਖੜਾ ਕੀਤਾ ਹੋਇਆ, ਜਿਹਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ। ਔਰ ਇਲੈਕਸ਼ਨ ਦਾ ਅਮਲ ਸ਼ੁਰੂ ਹੋਣ ਤੋਂ ਪਹਿਲਾਂ ਲਗਾਤਾਰ ਉਹ ਲੋਕਾਂ ਨੂੰ ਪੈਸੇ ਵੰਡ ਰਿਹਾ ਹੈ। ਚੋਰ ਵੀ ਨਹੀਂ ਵੰਡਦਾ। 11-1100 ਰੁਪਏ ਦਾ ਸ਼ਗਨ ਜਿਵੇਂ ਆਪਾਂ ਵਿਆਹਾਂ 'ਚ ਦਿੰਦੇ ਹੁੰਦੇ ਆ, ਐ ਦਿੰਦਾ ਉਹ ਕੱਢ ਕੇ। ਆਪਾਂ ਤਾਂ ਲਿਫਾਫਿਆਂ 'ਚ ਪਾ ਕੇ ਦਿੰਦੇ ਹੁੰਦੇ ਆ ਤੇ ਉਹ ਖਾਲੀ ਹੱਥ ਨੰਗੇ ਨੰਗੇ ਚਿੱਟੇ ਨੋਟ ਫੜਾਉਂਦਾ ਹੈ। ਫੜਾਉਂਦਾ ਕਿਹਨਾਂ ਨੂੰ ਆ? ਬੀਬੀਆਂ ਨੂੰ। ਤੇ ਜਦੋਂ ਕੋਈ ਉਹਨੂੰ ਇਤਰਾਜ਼ ਕਰਦਾ, ਉਹ ਕਹਿੰਦਾ, ਨਹੀਂ ਨਹੀਂ, ਇਹ ਮੇਰੇ ਬਾਪ ਸੀ ਨਾ ਸਾਹਿਬ ਸਿੰਘ ਵਰਮਾ ਹੋਣੀ, ਉਹਨਾਂ ਨੇ ਇੱਕ ਐਨਜੀਓ ਬਣਾਈ ਹੋਈ ਸੀ ਤੇ ਆਪਣੇ ਹਲਕੇ ਦੇ ਵਿੱਚ ਉਹ ਉਹਨਾਂ ਲੋਕਾਂ ਦੀ ਮਦਦ ਕਰਦੇ ਸੀ, ਉਹਨਾਂ ਗਰੀਬਾਂ ਦੀ ਮਦਦ ਕਰਦੇ ਸੀ ਜਿਨ੍ਹਾਂ ਗਰੀਬਾਂ ਦੇ ਕੋਲੇ ਨਾ ਤਾਂ ਕੋਈ ਪੈਨਸ਼ਨ ਸੀ, ਨਾ ਕੋਈ ਆਮਦਨ ਦਾ ਸਾਧਨ ਸੀ। ਤੇ ਪਿਓ ਦੀ ਪ੍ਰਥਾ ਨੂੰ ਮੈਂ ਚਾਲੂ ਕੀਤਾ ਹੋਇਆ ਹੈ, ਚਾਲੂ ਰੱਖਿਆ ਹੋਇਆ ਉਹ ਜਿਵੇਂ, ਤੇ ਮੈਂ ਬੀਬੀਆਂ ਨੂੰ ਦਿੰਦਾ ਜਿਹਨਾਂ ਦੀਆਂ ਪੈਨਸ਼ਨਾਂ ਨਹੀਂ ਲੱਗੀਆਂ। ਚੰਦੀ ਸਾਹਿਬ, 11-1100 ਰੁਪਈਆ ਉਹ ਦੇਈ ਜਾਂਦਾ ਹੈ। ਔਰ ਉਹਦੇ ਨਾਲ ਉਹਨੇ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਨਾਲ ਉਹਨੂੰ ਬੈਕਅਪ ਜਿਹੜੀ ਹੈਗੀ ਹੈ ਉਹ ਨਰਿੰਦਰ ਮੋਦੀ ਦੀ ਹੈ, ਅਮਿਤ ਸ਼ਾਹ ਦੀ ਹੈ। ਇਸੇ ਤਰੀਕੇ ਨਾਲ ਜੇ ਆਪਾਂ ਦੇਖੀਏ ਤਾਂ ਦੂਜੇ ਪਾਸੇ ਜਿਹੜਾ ਹੈਗਾ ਉਹ ਸ਼ੀਲਾ ਦੀਕਸ਼ਿਤ ਦਾ ਮੁੰਡਾ ਸੰਦੀਪ ਦੀਕਸ਼ਿਤ, ਤਿੰਨ ਵਾਰ ਦੀ ਮੁੱਖ ਮੰਤਰੀ ਸੀ, ਜਿਹਨੂੰ ਕਹਿੰਦਾ ਸੀ ਫੜ ਕੇ ਅੰਦਰ ਦਿਓ, ਕੇਜਰੀਵਾਲ ਕਹਿੰਦਾ ਸੀ ਤਾਂ ਕਰਪਟ ਬਹੁਤ ਹੈ, ਪਰ ਉਹਦਾ ਵਾਲ ਵਿੰਗਾ ਨਹੀਂ ਕਰ ਸਕਿਆ। ਹੁਣ ਉਹ ਵੀ ਮੈਦਾਨ ਦੇ ਵਿੱਚ ਹੈ ਤੇ ਡਟਿਆ ਉਹ ਵੀ ਪੂਰੀ ਤਰ੍ਹਾਂ। ਸੋ ਹੁਣ ਇਹ ਆ ਰਹੀ ਹੈ ਕਿ ਕੇਜਰੀਵਾਲ ਜਿਹੜਾ ਹੈਗਾ ਆਪਦੀ ਸੀਟ 'ਚ ਬੁਰੀ ਤਰ੍ਹਾਂ ਫਸਿਆ ਹੋਇਆ ਹੈ। ਔਰ ਇਹ ਅਤਕਥਨੀ ਨਹੀਂ ਹੋਊਗੀ ਜੇ ਜਦੋਂ 8 ਤਾਰੀਖ ਨੂੰ ਜਦੋਂ ਰਿਜ਼ਲਟ ਆਉਣਗੇ ਵੀ ਆਮ ਆਦਮੀ ਪਾਰਟੀ ਭਾਵੇਂ ਜਿੱਤ ਜੇ, ਤੇ ਇਹ ਵੀ ਖਬਰ ਆ ਸਕਦੀ ਹੈ ਕਿ ਕੇਜਰੀਵਾਲ ਖੁਦ ਸੀਟ ਹਾਰ ਗਿਆ। ਇਹ ਹਾਲਾਤ ਬਣੇ ਹੋਏ ਹੈ। ਇਹਨਾਂ ਦਿਨਾਂ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਟਿਕਟਾਂ ਨਹੀਂ ਮਿਲੀਆਂ, ਨਾਰਾਜ਼ ਤਾਂ ਹੋਣਗੇ।
ਬਿਲਕੁਲ ਜੀ।
ਉਹਨਾਂ ਨੂੰ ਆਪਣਾ ਵਰਤਣਾ ਕਿਹੜੇ ਵੇਲੇ? 5 ਦਿਨ ਰਹਿ ਗਏ ਸੀ ਤੇ 5 ਦਿਨ ਪਹਿਲਾਂ ਪਹਿਲਾਂ ਤਾਂ ਨਰੇਸ਼ ਯਾਦਵ ਉਹ ਕਹਿੰਦਾ, ਲਓ ਜੀ, ਮੈਂ ਅਸਤੀਫਾ ਦਿੱਤਾ, ਸਾਡੀ ਪਾਰਟੀ ਜਿਹੜੀ ਹੈਗੀ ਹੈ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਪੈਦਾ ਹੋਈ ਸੀ, ਭ੍ਰਿਸ਼ਟਾਚਾਰ ਤੋਂ ਲੋਕਾਂ ਨੂੰ ਮੁਕਤ ਕਰਾਉਣਾ ਸੀ, ਪਰ ਅਸੀਂ ਤਾਂ ਆਪ ਹੀ ਭ੍ਰਿਸ਼ਟਾਚਾਰ 'ਚ ਉਲਝ ਗਏ। ਹੁਣ ਚੰਦੀ ਸਾਹਿਬ, ਅੱਗੇ ਦੇਖੋ ਕਿ ਨਰੇਸ਼ ਯਾਦਵ ਹੈ ਕੌਣ? ਇਹ ਨਰੇਸ਼ ਯਾਦਵ ਉਹ ਬੰਦਾ ਹੈ ਜਿਹੜੇ ਬੰਦੇ ਨੇ ਮਲੇਰਕੋਟਲੇ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਸੀ।
ਉਦੋਂ ਸਰਕਾਰ ਕਾਂਗਰਸ ਪਾਰਟੀ ਦੀ ਸੀ, ਇਹਦੇ ਤੇ ਪਰਚਾ ਹੋਇਆ ਸੀ।
ਬਿਲਕੁਲ।
ਔਰ ਇਹ ਪਰਚਾ ਹੋਇਆ ਸੀ, ਜਿਹੜੀ ਪਹਿਲੀ ਬਣੀ ਸੀ ਨਾ ਜੁਡੀਸ਼ੀਅਲ, ਆਪਾਂ ਕਹਿੰਦੇ ਕਮਿਸ਼ਨ ਬਣਿਆ ਜਿਹੜੀ ਬੇਅਦਬੀ ਦੇ ਮਾਮਲੇ 'ਚ, ਉਹ ਜਸਟਿਸ ਜੋਰਾ ਸਿੰਘ ਦੀ ਅਗਵਾਈ 'ਚ ਬਣਿਆ ਸੀ।
ਜੀ। ਬਿਲਕੁਲ।
ਤੇ ਜਸਟਿਸ ਜੋਰਾ ਸਿੰਘ ਨੇ ਖੁਦ, ਉਹਨਾਂ ਦੀ ਤੁਸੀਂ ਇੰਟਰਵਿਊ ਸੁਣੀ ਹੋਈ ਹੈ, ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਕਹੀ ਸੀ ਕਿ ਜਿਹੜੀ ਬੇਅਦਬੀ ਕਰਵਾਉਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੱਥ ਹੈ। ਤੇ ਬਾਅਦ ਦੇ ਵਿੱਚ ਫਿਰ ਜਸਟਿਸ ਜੋਰਾ ਸਿੰਘ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਸੀ।
ਜੀ।
ਦੇਖੋ, ਮੈਂ ਇਹ ਇਲਜ਼ਾਮ ਨਹੀਂ ਲਾਉਂਦਾ ਕਦੇ ਵੀ ਕਿਸੇ ਵੀ ਵਿਅਕਤੀ ਦੇ ਉੱਤੇ, ਜਿਹੜਾ ਬੰਦਾ ਥੋੜ੍ਹੀ ਜਿਹੀ ਵੀ ਅਕਲ ਰੱਖਦਾ, ਵੀ ਉਹ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੂਗਾ। ਨਾ ਹੀ ਆਪਾਂ ਇਹ ਇਲਜ਼ਾਮ ਲਾ ਸਕਦੇ ਹਾਂ ਕਿ ਕੋਈ ਪੋਲੀਟੀਕਲ ਬੰਦਾ ਜਿਹਨੂੰ ਥੋੜ੍ਹੀ ਬਹੁਤੀ ਵੀ ਅਕਲ ਹੈ, ਉਹ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਵਾਊਗਾ।
ਜੀ।
ਲੇਕਿਨ ਰਾਜਨੀਤੀ ਇੱਕ ਇਹੋ ਜਿਹੀ ਚੀਜ਼ ਹੈ ਕਿ ਰਾਜਨੀਤੀ ਦੀ ਖਾਤਰ ਬੰਦਾ ਗਧੇ ਨੂੰ ਬਾਪ ਵੀ ਕਹਿ ਦਿੰਦਾ ਹੈ, ਕਿਸੇ ਵੀ ਹੱਦ ਤੱਕ ਜਾ ਸਕਦਾ ਹੈ।
ਜੀ।
ਸੱਤਾ ਹਾਸਲ ਕਰਨ ਵਾਸਤੇ ਕੁਝ ਵੀ ਕਰ ਸਕਦਾ, ਤੇ ਪਿਛਲੇ ਸਮੇਂ 'ਚ ਹੋਇਆ ਆਪਣੇ ਸਾਹਮਣੇ। ਹੁਣ ਉਹਦੇ ਖਿਲਾਫ ਕੇਸ ਚੱਲਿਆ। ਕੇਸ ਚੱਲਿਆ, ਬੰਦਾ ਉਹ ਫੜਿਆ ਗਿਆ, ਕੇਸ ਚੱਲਿਆ, ਸਾਰਾ ਕੁਝ ਹੋਇਆ, ਤੇ ਉਹ ਬੰਦੇ ਨੂੰ 2 ਸਾਲ ਦੀ ਕਿ 3 ਸਾਲ ਦੀ ਕੈਦ ਹੋ ਗਈ ਜੀ।
ਜੀ।
ਆਮ ਆਦਮੀ ਪਾਰਟੀ ਨੇ ਇਹਨੂੰ ਟਿਕਟ ਦੇ ਦਿੱਤੀ ਸੀ, ਇੱਧਰੋਂ ਕੈਦ ਹੋ ਗਈ। ਫਿਰ ਉਹਦੀ ਕੈਦ ਜਿਹੜੀ ਹੈਗੀ ਹੈ, ਉਹਨੂੰ ਮੁਲਤਵੀ ਕਰਵਾਉਣ ਵਾਸਤੇ, ਕੈਦ ਨੂੰ ਸਸਪੈਂਡ ਕਰਾਉਣ ਵਾਸਤੇ ਕੋਸ਼ਿਸ਼ ਕੀਤੀ ਗਈ, ਹਾਈ ਕੋਰਟ ਤੱਕ ਪਹੁੰਚ ਕੀਤੀ ਗਈ। ਆਮ ਆਦਮੀ ਪਾਰਟੀ ਨੇ, ਪੂਰੀ ਜਿਹੜੀ ਪੰਜਾਬ ਦੀ ਸਰਕਾਰ ਹੈ, ਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਰੌਲਾ ਇੰਨਾ ਜ਼ਿਆਦਾ ਪੈ ਗਿਆ ਕਿ ਟਿਕਟ ਤਾਂ ਉਹਨੂੰ ਮਹਿਰੌਲੀ ਤੋਂ ਦੇਤੀ ਤੇ ਫਿਰ ਟਿਕਟ ਕੱਟਣੀ ਪੈ ਗਈ।
ਜੀ।
ਕਈਆਂ ਦੀਆਂ ਹੋਰ ਟਿਕਟਾਂ ਕੱਟਣੀਆਂ ਪਈਆਂ। 5 ਦਿਨ ਪਹਿਲਾਂ ਹੁਣ ਉਹਨਾਂ ਨੇ ਸਾਰਿਆਂ ਨੇ ਇਕੱਲੇ ਇਕੱਲੇ ਕਰਕੇ ਅਸਤੀਫਾ ਦਿੱਤਾ, ਕਹਿੰਦੇ ਜੀ ਅਸੀਂ ਤਾਂ ਅਸਤੀਫਾ ਦਿੱਤਾ।
ਜੀ।
ਸਮਾਂ ਦੇਖੋ, ਸਥਾਨ ਦੇਖੋ, ਵੀ ਜੇ ਇਹਨਾਂ ਬੰਦਿਆਂ ਦੀਆਂ ਟਿਕਟਾਂ ਕੱਟੀਆਂ ਗਈਆਂ ਸੀ, ਇਹਨਾਂ ਨੂੰ ਆਮ ਆਦਮੀ ਪਾਰਟੀ ਭ੍ਰਿਸ਼ਟ ਦੀ ਸੀ, ਇਹਨਾਂ ਨੇ ਉਦੋਂ ਹੀ ਕਿਉਂ ਨਹੀਂ ਉਹਦੇ ਤੋਂ ਅਸਤੀਫਾ ਦਿੱਤਾ? 5 ਦਿਨ ਪਹਿਲਾਂ ਅਸਤੀਫਾ ਕਿਉਂ ਦਿੱਤਾ ਹੈ? ਇਹਦਾ ਮਤਲਬ ਹੈ ਇਹ ਇੱਕ ਯੁੱਧ ਨੀਤੀ ਹੈ ਭਾਰਤੀ ਜਨਤਾ ਪਾਰਟੀ ਦੀ, ਤੇ ਉਹ ਹੁਣ ਇੱਥੇ ਕੇਜਰੀਵਾਲ ਦੇ ਨਾਲ ਦੋ ਦੋ ਹੱਥ ਕਰਨ ਨੂੰ ਤਿਆਰ ਹੈ। ਇੱਕ ਪਾਸੇ ਦਿੱਲੀ ਦੀ, ਨਵੀਂ ਦਿੱਲੀ ਦੀ ਆਪਣੀ ਸੀਟ ਦੇ ਉੱਤੇ ਫਸਿਆ ਹੋਇਆ ਹੈ, ਦੂਜੇ ਦੁਆਤੇ ਅਸਤੀਫੇ।
ਜੀ।
ਫਿਰ ਅਗਲੀ ਗੱਲ ਇਹ ਆਉਂਦੀ ਹੈ, ਜਿਹੜੀ ਸਾਡੇ ਵਿਧਾਇਕ ਹੋਣ, ਕੁਛ ਵੀ ਹੋਣ, ਲੀਡਰਾਂ ਦੀ ਨੈਤਿਕਤਾ ਤੇ ਗੱਲ ਆਉਂਦੀ ਹੈ ਕਿ ਜੇ ਤੁਹਾਨੂੰ ਟਿਕਟਾਂ ਮਿਲਦੀਆਂ, ਐਮਐਲਏ ਬਣਦੇ ਹੋ, ਤਾਂ ਤੁਸੀਂ ਮਤਲਬ ਜਿਹੜਾ ਹੈਗਾ ਉਹਨੂੰ ਬਾਪ ਤੱਕ ਵੀ ਕਹਿਣ ਤੱਕ ਚਲੇ ਜਾਂਦੇ ਹੋ।
ਜੀ।
ਬੌਸ ਵੀ ਕਹਿ ਦਿੰਦੇ ਹੋ ਆਪਦੇ ਲੀਡਰ ਨੂੰ, ਕੋਈ ਵੀ ਲੀਡਰ ਹੋਵੇ ਉਹ। ਤੇ ਜਦੋਂ ਥੋੜ੍ਹੀ ਜਿਹੀ ਤੁਹਾਨੂੰ ਕੋਈ ਟਿਕਟ ਵਗੈਰਾ ਨਾ ਮਿਲੇ, ਕੋਈ ਇੱਧਰ ਉੱਧਰ ਕਰਦੇ, ਤੇ ਫਿਰ ਤੁਸੀਂ ਉਹਦੇ ਉਲਟ ਉਹਨੂੰ ਗਾਲਾਂ ਤੇ ਜੋ ਵੀ ਤੁਹਾਡੇ ਮੂੰਹ ਚ ਆਉਂਦਾ ਤੁਸੀਂ ਉਹ ਕੱਢਦੇ ਹੋ। ਇਹੀ ਕੁਛ ਇੱਥੇ ਹੋਇਆ ਹੈ। ਹੁਣ ਇਹ ਸੱਟ ਜਿਹੜੀ ਲੱਗੀ ਹੈ ਕੇਜਰੀਵਾਲ ਤੇ, ਕੇਜਰੀਵਾਲ ਇਸ ਸੱਟ ਨੂੰ ਕਿਵੇਂ ਜਿਹੜਾ ਹੈਗਾ ਹੈਂਡਲ ਕਰਦਾ, ਇਹ ਉਹਦੇ ਤੇ ਨਿਰਭਰ ਹੈ। ਪਰ ਦਿੱਲੀ ਦੀ ਇਲੈਕਸ਼ਨ ਆ ਕੇ ਜਿਹੜੀ ਹੈ ਫਸ ਗਈ ਬਹੁਤ ਬੁਰੀ ਤਰ੍ਹਾਂ।
ਜੀ।
ਤੇ ਫਸੀ ਹੋਈ ਇਲੈਕਸ਼ਨ ਦੇ ਵਿੱਚੋਂ ਜਿਵੇਂ ਹੁਣ ਕਿ ਸਥਿਤੀ ਇਹ ਬਣੀ ਹੁੰਦੀ ਹੈ ਨਾ, ਕਹਿੰਦੇ ਹੁੰਦੇ ਵੀ ਉਹ ਬਿੱਲਾ ਬਾੜ 'ਚ ਫਸ ਗਿਆ, ਹੁਣ ਬਿੱਲਾ ਬਾੜ 'ਚ ਫਸਿਆ ਹੋਇਆ ਹੈ। ਇਹਦੇ ਨਾਲ ਹੁਣ ਤੁਸੀਂ ਦੇਖੋ ਕਿ ਇਲਜ਼ਾਮ ਬੜੇ ਲੱਗ ਰਹੇ ਹੈ।
ਜੀ।
ਸਾਡਾ ਕਪੂਰਥਲਾ ਹਾਊਸ ਹੈ, ਜਿੱਥੇ ਮੁੱਖ ਮੰਤਰੀ ਆਰਜ਼ੀ ਤੌਰ ਤੇ ਠਹਿਰੇ ਹੋਏ ਹੈ, ਰਿਹਾਇਸ਼ ਤਾਂ ਉਹਨਾਂ ਦੀ ਚੰਡੀਗੜ੍ਹ ਹੈ।
ਜੀ।
ਉੱਥੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦੀਆਂ ਟੀਮਾਂ ਨੇ ਜਾਣਾ ਜੀ, ਇੱਥੇ ਪੈਸਾ ਲੁਕੋਇਆ ਪਿਆ।
ਬਿਕਰਮ ਮਜੀਠੀਆ ਇਲਜ਼ਾਮ ਲਾ ਰਿਹਾ, ਕਹਿੰਦਾ ਦੇਖੋ ਜੀ, ਪੰਜਾਬ ਦੀਆਂ ਗੱਡੀਆਂ, ਪੰਜਾਬ ਦਾ ਪੈਸਾ, ਪੰਜਾਬ ਦੀ ਦਾਰੂ ਦਿੱਲੀ 'ਚ ਜਾ ਰਹੀ ਹੈ, ਉੱਥੇ ਜਾ ਕੇ ਕੀਤਾ ਜਾ ਰਿਹਾ ਹੈ। ਹੁਣ ਜਿਹੜੀ ਪਾਰਟੀ ਨੇ ਸ਼ੁਰੂ 'ਚ ਜਦੋਂ ਇਲੈਕਸ਼ਨ ਲੜੀ ਹੈ ਚੰਨੀ ਸਾਹਿਬ, ਚਾਹੇ ਪੰਜਾਬ 'ਚ ਲੜੀ ਸੀ, ਉਹਨੇ ਕਿਹਾ ਸਾਡੇ ਕੋਲੇ ਆਨਾ ਨਹੀਂ ਲੋਕਾਂ ਨੇ ਪੈਸੇ ਇਕੱਠੇ ਕੀਤੇ, ਲੋਕਾਂ ਨੇ ਸਾਰਾ ਕੁਝ ਲਾਇਆ, ਬਗੈਰ ਪੈਸੇ ਖਰਚ ਕੀਤਿਆਂ AamAadmiParty Delhi 'ਚ ਵੀ ਸਰਕਾਰ ਬਣਾ ਗਈ, ਪੰਜਾਬ 'ਚ ਵੀ ਬਣਾ ਗਈ।
ਜੀ। ਬਿਲਕੁਲ ਜੀ।
ਤੇ ਜੇ ਹੁਣ ਇਹ ਇਲਜ਼ਾਮ ਲੱਗਦੇ ਆ ਕਿ ਪੈਸੇ ਪੰਜਾਬ 'ਚੋਂ ਜਾ ਰਹੇ ਆ, ਗੱਡੀਆਂ ਪੰਜਾਬ ਦੀਆਂ ਇਸਤੇਮਾਲ ਕੀਤੀਆਂ ਜਾ ਰਹੀਆਂ, ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਪਰਫਾਰਮੈਂਸ ਆ ਪਾਰਟੀ ਦੀ ਉਹ ਚੰਗੀ ਨਹੀਂ, ਜੋ ਲੋਕਾਂ ਦੀਆਂ ਆਸਾਂ ਉਮੀਦਾਂ ਸੀ ਉਹਦੇ ਤੇ ਇਹ ਪੂਰੀ ਨਹੀਂ ਉਤਰੀ।
ਜੀ।
ਜਿਹੜੇ ਕੱਚੇ ਅਧਿਆਪਕਾਂ ਨੂੰ, ਕੱਚੇ ਟੀਚਰਾਂ ਨੂੰ, ਜਿਹੜੇ ਤੁਹਾਡੇ ਆਪਣੇ ਕੀ ਕਹਾਂਗੇ ਇਹਨਾਂ ਨੂੰ ਆਪਾਂ, ਦਿਹਾੜੀਦਾਰ ਕਾਮੇ ਹੋ ਗਏ, ਆਊਟਸੋਰਸ ਵਾਲੇ ਹੋ ਗਏ, ਵੀ ਸਾਰਿਆਂ ਨੂੰ ਪੱਕੇ ਕਰ ਦਿਆਂਗੇ, ਕਿਸੇ ਨੂੰ ਉਹ ਨਹੀਂ ਕੀਤਾ। ਕੋਈ ਜਥੇਬੰਦੀ ਸੰਗਰੂਰ ਮੋਰਚਾ ਲਾਈ ਬੈਠੀ ਹੈ, ਕੋਈ ਜਥੇਬੰਦੀ ਚੰਡੀਗੜ੍ਹ ਨੂੰ ਤੁਰੀ ਜਾਂਦੀ ਹੈ, ਕੋਈ ਵਿਚਾਰੇ ਜਿਹੜੇ ਹੈਗੇ ਹੈ ਆਪਣੇ ਬੰਦੀ ਸਿੰਘਾਂ ਨੂੰ ਛੁਡਵਾਉਣ ਵਾਲੇ, ਉਹ ਕੌਮੀ ਇਨਸਾਫ ਮੋਰਚਾ ਲਾਈ ਬੈਠੇ ਹੈ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ।
ਜੀ।
ਜੇ ਚਾਰ ਬੰਦੇ ਉੱਥੋਂ ਉੱਠ ਕੇ ਮੁੱਖ ਮੰਤਰੀ ਦੇ ਦਫ਼ਤਰ ਵੱਲ ਨੂੰ ਆਉਣ ਨੂੰ, ਘਰ ਵੱਲ ਨੂੰ ਆਉਣ ਨੂੰ ਕਰਦੇ ਨੇ, ਉਹਨਾਂ ਨੂੰ ਰਾਹ 'ਚ ਘੇਰ ਲੈਂਦੇ ਹੈ, ਉੱਥੋਂ ਫਟਫਟ ਗੱਡੀਆਂ 'ਚ ਉਹਨਾਂ ਨੂੰ ਜਾ ਕੇ ਦੂਰ ਦੁਰਾਡੇ ਛੱਡ ਆਉਂਦੇ। ਇਹ ਸਿਲਸਿਲਾ ਚੱਲਿਆ ਹੋਇਆ। ਇਹਦੇ ਚੱਲਦੇ ਇਸ ਵੇਲੇ ਜੋ ਹਾਲਤ ਹੈ ਨਾ, ਇਹ ਲੱਗਦਾ ਕਿ ਪਰਫਾਰਮੈਂਸ ਚੰਗੀ ਨਹੀਂ। ਸੋ ਫਿਰ ਪੈਸੇ ਧੇਲੇ ਦੀ ਵੀ ਵਰਤੋਂ ਹੁੰਦੀ ਹੈ, ਟੁੱਟ ਭੱਜ ਵੀ ਹੁੰਦੀ ਹੈ। ਜਿਵੇਂ ਦੂਜੀਆਂ ਪਾਰਟੀਆਂ 'ਚ ਟੁੱਟ ਭੱਜ ਹੋਈ ਜਾਂਦੀ ਹੈ, ਉਵੇਂ ਆਮ ਆਦਮੀ ਪਾਰਟੀ 'ਚ ਵੀ ਟੁੱਟ ਭੱਜ ਹੋਈ ਜਾਂਦੀ ਹੈ।
ਜੀ।
ਪਰ ਦੂਜੀਆਂ ਪਾਰਟੀਆਂ ਦੇ ਵਿੱਚੋਂ ਕਿਉਂਕਿ ਕਾਂਗਰਸ ਪਾਰਟੀ ਦਾ ਬਹੁਤ ਕਮਜ਼ੋਰ ਹੈ, ਆਪ ਦਾ ਤਾਂ ਉਹਨਾਂ ਨੂੰ ਕੁਝ ਉੱਥੇ ਆਉਣ ਦੇ ਚਾਂਸਸ ਹੈ ਨਹੀਂ। ਹਾਂ, ਵੋਟਾਂ ਉਹ ਕਿੰਨੀਆਂ ਕੁ ਲੈਂਦੇ ਆ, ਜੇ ਉਹਨਾਂ ਦੀ ਵੋਟ ਪਰਸੈਂਟੇਜ ਵੱਧਦੀ ਹੈ ਤਾਂ ਉਹਦਾ ਨੁਕਸਾਨ ਵੀ ਆਮ ਆਦਮੀ ਪਾਰਟੀ ਨੂੰ ਹੋਊਗਾ।
ਜੀ।
ਅਕਾਲੀ ਦਲ ਸਾਡਾ ਆਪਣੀ, ਮਤਲਬ ਤੁਸੀਂ ਦੇਖੋ ਵੀ ਅਕਾਲੀ ਦਲ ਕਿੰਨੀ ਪੁਰਾਣੀ ਪਾਰਟੀ ਹੈ। ਇਹ ਪਹਿਲਾ ਮੌਕਾ ਹੈ ਕਿ ਅਕਾਲੀ ਦਲ ਨਾ ਤਾਂ ਇਸ ਵੇਲੇ ਚੋਣ ਲੜ ਰਿਹਾ ਤੇ ਨਾ ਕਿਸੇ ਪਾਰਟੀ ਦੀ ਹਮਾਇਤ ਕਰ ਰਿਹਾ।
ਬਿਲਕੁਲ ਜੀ।
ਠੀਕ ਹੈ, ਉਹ ਇੱਕ ਜਿਹੜੇ ਹੈਗੇ ਇੱਕ ਵੈਬ ਚੈਨਲ ਦੇ ਨਾਲ ਇੰਟਰਵਿਊ ਕਰਦਿਆਂ ਕਰਦਿਆਂ ਕਿਤੇ ਪੁੱਛ ਲਿਆ ਸਰਨਾ ਸਾਹਿਬ ਨੂੰ ਪੱਤਰਕਾਰ ਨੇ ਕਿ ਜੀ ਤੁਸੀਂ ਕਿਹਦੀ ਹਮਾਇਤ ਕਰੋਗੇ?
ਜੀ।
ਹੁਣ ਸਰਨਾ ਸਾਹਿਬ ਕਾਂਗਰਸ ਨਾਲ ਜਾ ਨਹੀਂ ਸਕਦੇ ਕਿਉਂਕਿ 1984 ਵਾਲੀ ਗੱਲ ਆ ਗਈ, ਸੁਖਬੀਰ ਉਲਟ ਹੈ।
ਜੀ।
ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਵਾਲੇ ਥੜੇ ਨਹੀਂ ਚੜ੍ਹਨ ਦਿੰਦੇ,
ਹਾਂ ਹਾਂ
ਤੇ ਜਿਹੜੇ ਸਰਨਾ ਸਾਹਿਬ ਦੇ ਵਿਰੋਧ ਵਾਲੇ ਬੰਦੇ ਆ, ਮਨਜਿੰਦਰ ਸਿਰਸਾ ਹੋਰੀ, ਉਹ ਸਾਰੇ ਦੇ ਸਾਰੇ ਭਾਰਤੀ ਜਨਤਾ ਪਾਰਟੀ ਨਾਲ ਖੜੇ ਹੈ।
ਬਿਲਕੁਲ।
ਇੱਕੋ ਪਾਰਟੀ ਰਹਿ ਗਈ, ਉਹਦੇ ਮੂੰਹ ਚੋਂ ਨਿਕਲ ਗਿਆ, ਕਹਿੰਦਾ ਜੀ ਵੋਟ ਤਾਂ ਅਸੀਂ ਪਾਵਾਂਗੇ ਆਮ ਆਦਮੀ ਪਾਰਟੀ ਨੂੰ, ਇਹਨਾਂ ਦੀ ਮਦਦ ਕਰਾਂਗੇ।
ਜੀ।
ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਵਾਲੇ ਕਿੱਤੇ ਛਕੀ ਜਾਂਦੇ ਅਕਾਲੀ ਦਲ ਵਾਲਿਆਂ ਦੇ।
ਬਿਲਕੁਲ।
ਮੇਰੇ ਖਿਆਲ ਮੁਤਾਬਕ ਵੀ ਉਸ ਤੋਂ ਬਾਅਦ ਖਚਾਈ ਹੋਣੀ ਹੈ, ਹੋ ਗਈ ਹੋਣੀ ਹੈ। ਤੇ ਕੱਲ ਸ਼ਾਮ ਇੱਕ ਜਿਹੜਾ ਹੈਗਾ ਤੁਹਾਡਾ ਟੀਵੀ ਜਿਹੜਾ ਹੈਗਾ ਪੰਜਾਬ 'ਚ ਬਹੁਤਾ ਚੱਲਦਾ, ਉਸ ਟੀਵੀ ਦੀ ਡਿਬੇਟ ਦੇ ਵਿੱਚ ਕਹੀ ਜਾਂਦੇ ਸੀ ਨਹੀਂ ਅਸੀਂ ਤਾਂ ਅਜੇ ਕਿਤੇ ਫੈਸਲਾ ਨਹੀਂ ਕੀਤਾ।
ਜੀ।
ਮਤਲਬ ਕੁੱਲ ਮਿਲਾ ਕੇ ਦੇਖੀਏ ਆਪਾਂ ਸਾਰੇ ਭੱਬਲ ਭੂਸੇ 'ਚ ਹੀ ਪਏ ਆ ਤੇ ਬਾਕੀ ਫੈਸਲਾ ਵੋਟਰ ਭਗਵਾਨ ਨੇ ਕਰਨਾ 5 ਨੂੰ। 8 ਤਾਰੀਖ ਨੂੰ ਰਿਜ਼ਲਟ ਆ ਜਾਣਗੇ, ਫਿਰ ਇਹਦੇ ਤੇ ਐਨਾਲਿਸਿਸ ਹੁੰਦੇ ਰਹਿਣਗੇ। ਆਪਾਂ ਵੀ ਆਪਣੀ ਜਿੰਨੀ ਕੁ ਆਪਾਂ ਨੂੰ ਅਕਲ ਹੋਈ ਉਹਦੇ ਵਿੱਚ ਆਪਾਂ ਵੀ ਆਪਦਾ ਘੋੜਾ ਅਕਲ ਦਾ ਦਵਲਾਂਗੇ ਵਿੱਚ। ਲੋਕ ਵੀ ਜਿਹੜੇ ਹੈਗੇ ਵੱਡੇ ਵੱਡੇ ਪੱਤਰਕਾਰ, ਵੱਡੇ ਵੱਡੇ ਚਿੰਤਕ, ਉਹ ਆਪਣੀ ਗੱਲ ਕਹਿਣਗੇ ਜੀ।